ਮੈਂ ਇੱਕ ਫੂਡ ਕਾਰਟ ਲਗਾਈ ਹੈ ਛੋਟੀ ਜੀ ਇਹ ਸੈਟਅਪ ਹੈਗਾ ਬੜਾ ਛੋਟਾ ਇਹਦੇ ਵਿੱਚ ਹੋਮ ਮੇਡ ਫੂਡ ਹੈ ਸਾਰਾ ਇਹ ਹੋਮ ਮੇਡ ਫੂਡ ਹੈ ਜੋ ਵੀ ਆ ਕੇ ਚੈੱਕ ਕਰੋ ਇੱਕ ਵਾਰੀ ਟੇਸਟ ਚੈੱਕ ਕਰੋ ਕੋਈ ਹੈ ਜਿਹੜੀ ਪੇਮੈਂਟ ਵਗੈਰਾ ਆਪਣਾ ਸੈਲਰੀ ਹੈ ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ ਤੇ ਉਹਦੇ ਵਿੱਚ ਨਹੀਂ ਕਰਦਾ ਗੁਜ਼ਾਰਾ ਆਦਾ ਤੁਹਾਨੂੰ ਨਾ ਇੱਕ ਫੂਡ ਕਾਰਟ ਲਗਾਈ ਹੈ ਛੋਟੀ ਜੀ ਇਹ ਸੈਟਅਪ ਹੈਗਾ ਬੜਾ ਛੋਟਾ ਇਹਦੇ ਵਿੱਚ ਹੋਮ ਮੇਡ ਫੂਡ ਹੈ ਸਾਰਾ ਕੋਈ ਮਤਲਬ ਕਿ ਦੂਸਰਾ ਨਹੀਂ ਹੈ ਹੋਮ ਮੇਡ ਫੂਡ ਹੈ ਬਾਕੀ ਇਹ ਕਿ ਆਪਣੇ ਤੁਸੀਂ ਜੋ ਵੀ ਆ ਕੇ ਚੈੱਕ ਕਰੋ ਇੱਕ ਵਾਰੀ ਟੇਸਟ ਚੈੱਕ ਕਰੋ ਔਰ ਔਰਗੇਨਾਈਜ਼ੇਸ਼ਨ ਉਸ ਤੋਂ ਬਾਅਦ ਫਿਰ ਮੈਂ ਅੱਜ ਇਥੇ ਪੰਜਾਬ ਸ਼ਿਫਟ ਹੋ ਗਏ ਆ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਹੈਗਾ ਉਹ ਉੱਥੇ ਮੈਂ ਜੋਬ ਕਰਦਾ ਰਿਹਾ ਹੋਟਲ ਲਾਈਨ ਦੇ ਵਿੱਚ ਜੋਬ ਕੀਤੀ ਹੈ ਐਕਚੁਅਲੀ ਬਾਕੀ ਮੈਂ ਦੇਖਿਆ ਕਾਫੀ ਮੇਨ ਹਿੱਸੇ ਕੇ ਕੋਈ ਜਿਹੜੀ ਪੇਮੈਂਟ ਵਗੈਰਾ ਆਪਣਾ ਸੈਲਰੀ ਹੈ ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ ਤੇ ਉਹਦੇ ਵਿੱਚ ਨਹੀਂ ਕਰਦਾ ਗੁਜ਼ਾਰਾ ਮਦਿਆ ਤੂੰ ਕਿ ਮੈਂ ਇਹੋ ਸੋਚਿਆ ਕਿ ਚਲੋ ਆਪਣਾ ਕੋਈ ਕੰਮ ਕਰਦੇ ਹਾਂ ਕੋਈ ਸੈਟਅਪ ਲਾਉਨੇ ਆ ਛੋਟਾ ਜਿਹਾ ਫੈਮਿਲੀ ਨੂੰ ਪੁੱਛਿਆ ਮੈਂ ਫੈਮਿਲੀ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਤੇ ਕੋਈ ਨਹੀਂ ਤੁਸੀਂ ਚਾਲੂ ਕਰੋ ਆਪਦਾ ਨਾਲ ਲੈ ਕੇ ਤੇ ਉਹਦੇ ਵਿੱਚ ਫਿਰ ਅਸੀਂ ਆਪਾਂ ਇੱਕ ਛੋਟਾ ਸੈਟਅਪ ਚਾਲੂ ਕੀਤਾ ਹੈ ਜਿਹਦੇ ਵਿੱਚ ਆਪਣਾ ਕੜੀ ਚੋਲਿਆ ਰਾਜਮਾ ਚੋਲ ਹੁੰਦੇ ਆ ਫੁਲਕੇ ਹੁੰਦੇ ਆ ਇੱਕ ਸੁੱਕੀ ਸਬਜੀ ਲਈਦੀ ਜਿਹੜੀ ਡੇਲੀ ਚੇਂਜ ਹੁੰਦੀ ਰਹਿੰਦੀ ਹੈ 4 ਵਜੇ ਰੋਟੀ ਦਾ ਵਾ ਤੇ 10 ਵਜੇ ਤੱਕ ਸਾਰਾ ਰੈਡੀ ਕਰਕੇ ਤੇ ਮੈਂ ਆਪਣਾ ਇੱਥੇ ਲੋਕੇਸ਼ਨ ਤੇ ਆ ਜਾਂਦਾ ਵਾਂ ਉਸ ਤੋਂ ਬਾਅਦ 4 3 4 ਵਜੇ ਤੱਕ ਮੈਂ ਫ੍ਰੀ ਹੋ ਕੇ ਤੇ ਜਾ ਕੇ ਆਪਣਾ ਜੋ ਵੀ ਬਾਜ਼ਾਰ ਦਾ ਸਮਾਨ ਹੈ ਉਹ ਲਿਆ ਕੇ ਤੇ ਸਾਰਾ ਸ਼ਾਮ ਤੱਕ ਕਾਲੀ ਦਾ ਤਿਆਰ ਤੇ ਅਗਲੇ ਦਿਨ ਫੇਸ ਲੈਦੇ ਰੂਟੀਨ ਵਾਈਪ ਤੁਸੀਂ ਘਰ ਵਿੱਚ ਖਾਂਦੇ ਹੋ ਸੇਮ ਉਹੀ ਟੇਸਟ ਆਏਗਾ ਕੋਈ ਐਕਸਟਰਾ ਮਸਾਲਾ ਨਹੀਂ ਅਸੀਂ ਯੂਜ਼ ਕਰਦੇ ਸਿੰਪਲ ਜਿਹਦਾ ਜੋ ਤੁਸੀਂ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹੋ ਉਹੀ ਮਸਾਲੇ ਅਸੀਂ ਯੂਜ਼ ਕਰਦੇ ਹੈ ਕਿ ਨਹੀਂ ਇੱਥੇ ਵੀ ਜੇ ਅਸੀਂ ਕੁਝ ਛੋਟੀ ਹਮ ਕਰ ਸਕਦੇ ਹਾਂ ਕੋਈ ਵੀ ਤੇ ਉਹਦਾ ਇਹ ਹੈ ਕਿ ਚਲੋ ਰਿਸਪੌਂਸ ਬਹੁਤ ਵਧੀਆ ਮਿਲਦਾ ਵਾ ਸਾਨੂੰ ਇਹ ਹੈ ਕਿ ਆਪਣਾ ਅਸੀਂ ਜਿਦੋਂ ਮੈਂ ਸੈਟਅਪ ਚਾਲੂ ਕੀਤਾ ਵਾ ਕੋਈ ਸਿੰਘਾ 60000 ਰੁਪਏ ਲਾ ਕੇ ਮੈਂ ਸੈਟਅਪ ਚਾਲੂ ਕੀਤਾ ਹੈ ਠੀਕ ਹੈ ਹੋਮ ਮੇਡ ਫੂਡ ਹੈ ਤੇ ਇਹਦੇ ਵਿੱਚ ਬਾਹਰ ਵੀ ਲੋਕੀ ਜੇ ਮੈਂ 15-20 ਲੱਖ ਰੁਪਏ ਲਗਾ ਕੇ ਬਾਹਰ ਵੀ ਜਾਵਾਂਗਾ ਠੀਕ ਹੈ ਨਾ ਉੱਤੇ 2-4 ਸਾਲ ਮੈਨੂੰ ਇਨਵੈਸਟ ਕਰਨ ਸਾਰਾ ਸੈਟਅਪ ਹੋਣ ਦੇ ਵਿੱਚ ਲੱਗਣਗੇ ਤੇ ਉਹਦੇ ਵਿੱਚ ਇਹੋ ਹੀ ਹੈ ਕਿ ਮੈਂ ਫੈਮਿਲੀ ਤੋਂ ਮੈਂ ਦੂਰ ਹੋ ਜਾਵਾਂਗਾ ਠੀਕ ਹੈ ਦੂਸਰਾ ਇਹ ਹੈ ਕਿ ਉੱਥੇ ਜਾ ਕੇ ਕਦੋਂ ਇਸ ਮੇਰੀ ਸੈਟਿੰਗ ਹੋਏਗੀ ਕਦੋਂ ਮੈਂ ਜਾਵਾਂਗਾ ਇਹਦੇ ਇਹੋ ਹੀ ਹੈ ਕਿ ਮੈਂ ਆਪਣਾ ਸੋਚਿਆ ਕਿ ਇੱਥੇ ਕਰਕੇ ਆਪਣਾ ਸਾਰਾ ਸੈਟਅਪ ਕਰਦੇ ਆਂ ਨਾਲੇ ਲੋਕਾਂ ਦੀ ਸੇਵਾ ਵੀ ਹੋ ਜਾਏਗੀ ਤੇ ਨਾਲੇ ਲੋਕਾਂ ਨੂੰ ਟੈਸਟ ਵੀ ਵਧੀਆ ਮਿਲੇਗਾ ਤੇ ਕਿੰਨੇ ਕੇ ਆਪਣਾ ਰੇੜੀ ਲਗਾ ਮਤਲਬ ਰੇੜੀ ਬਣਾ ਲਓ ਮੈਂ ਨਹੀਂ ਮੈਂ ਰੇੜੀ ਨਹੀਂ ਇੱਕ ਬਖਲਾ ਥੋੜਾ ਜਿਹਾ ਕਰਦੇ ਅਸੀਂ ਬਾਈਕ ਦੇ ਉੱਪਰ ਹੀ ਬਣਾਨੇ ਆ ਇੱਕ ਫੂਡ ਗਾਰਡ ਤੇ ਮੈਂ ਗਿਆ ਉਹਨਾਂ ਨੂੰ ਦੱਸਿਆ ਕਿ ਮੈਂ ਇੱਧਰ ਦਾ ਮੈਨੂੰ ਚਾਹੀਦੀ ਹੈ ਤਿਆਰ ਕਰ ਦਿਓ ਤੇ ਇਹਦਾ ਵੀ ਮਨੇ ਬਣਾ ਕੇ ਮੈਨੂੰ ਦੇ ਦਿੱਤੀ ਹੈ ਬਾਕੀ ਤੁਸੀਂ ਦੇਖੋਗੇ ਬਾਕੀ ਮੇਰੀ ਲੋਕੇਸ਼ਨ ਜਿਹੜੀ ਹੈਗੀ ਹੈ ਚਿੱਟੀ ਗਰਾਉਂਡ ਆ ਆਪੋਜੀਟ ਰੋਡਵੇਜ਼ ਦਾ ਦਫਤਰ ਆ ਉਹਦੇ ਸਾਹਮਣੇ ਨਾਲ ਹੀ ਬੇਰਿੰਗ ਸਕੂਲ ਆ ਉਹਦੇ ਸਾਹਮਣੇ ਆ ਇੱਕ ਟੇਸਟ ਜਿਹਦਾ ਪਾਕਿਸਤਾਨੀ ਨੇਮ ਹੈ ਜ਼ਾਇਕਾ ਟੇਸਟ ਬਖਰਾ ਟੇਸਟ ਜਿਹੜਾ ਹੁੰਦਾ ਵਾ ਇਹ ਉਹ ਚੀਜ਼ ਆ ਇਸ ਕਰਕੇ ਦਿਮਾਗ ਚ ਆਇਆ ਕਿ ਜ਼ਾਇਕਾ ਪੰਜਾਬੀ ਹੋਣਾ ਚਾਹੀਦਾ ਵਾ ਬਖਰਾ ਇਹ ਪੰਜਾਬੀਆ ਦਾ ਟੇਸਟ ਜਿਹੜਾ ਹੁੰਦਾ ਤੁਹਾਨੂੰ ਪਤਾ ਹੀ ਆ ਮੈਂ ਤੇ ਹੋਈ ਕਰਾਂਗਾ ਸਲਾਹ ਕੇ ਸਾਰਿਆਂ ਨੂੰ ਵੀਟ ਭਰਾ ਨੂੰ ਕਿ ਜੇ ਆਈ ਨੇ ਪੈਸੇ ਲਾ ਕੇ ਇਨਵੈਸਟ ਕਰਦੇ ਆ ਤੇ ਉੱਥੇ ਜਾ ਕੇ ਨਹੀਂ ਸਾਡੀ ਸੈਟਿੰਗ ਬੰਦੀ ਤੇ ਆਈ ਇਹੋ ਹੀ ਸੋਚਦੇ ਆ ਕਿ ਛੋਟੀ ਇਨਵੈਸਟਮੈਂਟ ਦੇ ਵਿੱਚ ਆਈ ਇੱਥੇ ਆਪਣਾ ਬਿਜ਼ਨਸ ਸਟਾਰਟ ਕਰੀਏ ਨਾਲੇ ਫੈਮਿਲੀ ਦੇ ਵਿੱਚ ਰਹਿਣੇ ਆ ਤੇ ਇਹੋ ਹੀ ਆ ਬਸ